ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਓ ਜਾਣੇ ਵੇ। ਕਿਸੇ ਕਿਸੇ ਤੋਂ
ਬਾਬਾ ਜੀ ਦਾ ਨਾਮ ਆ ਸਰਦਾਰ ਗੁਰਚਰਨ ਸਿੰਘ ਤੇ ਉਮਰ ਤਕਰੀਬਨ ਜਿਹੜੀ 75 ਤੋਂ 76 ਸਾਲ, ਤੇ ਇਹ ਪਿੰਡ ਸਮਗੌਲੀ ਡੇਰਾਬੱਸੀ ਦੇ ਵਿੱਚ ਜਿਹੜਾ ਬੂਟ ਪਾਲਿਸ਼ ਕਰਨ ਦਾ ਕੰਮ ਕਰਦੇ ਨੇ। ਤਕਰੀਬਨ ਪਿਛਲੇ 12 ਸਾਲਾਂ ਤੋਂ ਉਹ ਇਸੇ ਜਗ੍ਹਾ ਦੇ ਉੱਪਰ ਜਿਹੜਾ ਬੂਟ ਪਾਲਿਸ਼ ਦਾ ਕੰਮ ਕਰਦੇ ਨੇ। ਨਾ ਤਾਂ ਕੋਈ ਇਸ ਦੇ ਉੱਪਰ ਛੱਤ ਆ ਤੇ ਨਾ ਹੀ ਕੋਈ ਪ੍ਰੋਪਰ ਦੁਕਾਨ, ਕੱਪੜਿਆਂ ਦੇ ਨਾਲ ਜਿਹੜੀ ਬਣਾਈ ਹੋਈ ਹੈ ਸੜਕ ਦੇ ਕਿਨਾਰੇ ਤੇ ਦੁਕਾਨ ਆ। ਤੇ ਔਜ਼ਾਰ ਵੀ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਸਾਰੇ ਇਹਨਾਂ ਦੇ ਪੁਰਾਣੇ ਹੋਣ ਕਾਰਨ ਕੰਮ ਕਰਨ ਦੇ ਵਿੱਚ ਵੀ ਹੁਣ ਜਿਹੜੀ ਪਰੇਸ਼ਾਨੀ ਬਹੁਤ ਹੁੰਦੀ ਆ। ਜਿਵੇਂ ਹੀ ਸਾਡੀ ਟੀਮ ਨੂੰ ਇਹਨਾਂ ਬਾਰੇ ਪਤਾ ਚੱਲਾ ਤੇ ਅਸੀਂ ਨਾਲ ਦੀ ਨਾਲ ਹੀ ਜਿਹੜਾ ਇਹਨਾਂ ਕੋਲ ਪਹੁੰਚ ਗਏ ਤੇ